ਮਾਨਯੋਗ DGP law and order Punjab, ਜਿਨ੍ਹਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਚਾਈਨਾ ਡੋਰ ਦੇ ਸਬੰਧ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ। ਇਸ ਮੁਹਿੰਮ ਦੇ ਤਹਿਤ ਜਦੋਂ ਸਾਡੀ ਸਬ ਡਿਵੀਜ਼ਨ ਦਾਖਾ ਦੇ ਸੁਧਾਰ ਥਾਣੇ ਦੇ ਵਿੱਚ ਹਲਵਾਰਾ ਰਾਹ ਤੇ ਦੁਕਾਨਾਂ ਦੀ ਚੈਕਿੰਗ ਹੋ ਰਹੀ ਸੀ, ਤਾਂ ਇੱਥੇ ਇੱਕ ਰਮਨਦੀਪ ਸਿੰਘ, ਜੋ ਕਿ ਲਿੱਤਰ ਪਿੰਡ ਦਾ ਰਹਿਣ ਵਾਲਾ ਵਾ, ਉਸਨੇ ਆਪਣੀ ਦੁਕਾਨ ਤੇ ਚਾਈਨਾ ਡੋਰ ਰੱਖੀ ਹੋਈ ਸੀ, ਜਿਸ ਤੋਂ ਬਾਅਦ ਸਰਚ ਦੇ ਦੌਰਾਨ ਇਸ ਦੀ ਦੁਕਾਨ ਤੋਂ 11 ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਹਨ ਤੇ ਇਸ ਦੇ ਖਿਲਾਫ 223 BNS ਦੇ ਤਹਿਤ ਇੱਕ FIR ਦਰਜ ਕੀਤੀ ਗਈ ਹੈ। ਮੈਂ ਸਾਰੇ ਦੁਕਾਨਦਾਰਾਂ ਨੂੰ ਤੇ ਆਮ ਲੋਕਾਂ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਚਾਈਨਾ ਡੋਰ, ਜੋ ਕਿ ਬਹੁਤ ਹੀ ਘਾਤਕ ਹੈ, ਜਿਸ ਤੇ ਵੱਖ-ਵੱਖ ਟ੍ਰਿਬਿਊਨਲਸ ਵੱਲੋਂ, ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਵੀ ਪਾਬੰਦੀ ਲਗਾਈ ਜਾਂਦੀ ਹੈ। ਕਈ ਇਨਸੀਡੈਂਟ ਜਿਸ ਵਿੱਚ ਜਾਨੀ ਨੁਕਸਾਨ ਈਵਨ ਇਨਸਾਨਾਂ ਦਾ ਜਾਂ ਜਾਨਵਰਾਂ ਦਾ ਵੀ ਹੁੰਦਾ ਵਾ। ਸੋ ਸਾਨੂੰ ਆਪਣੀਆਂ ਰਵਾਇਤੀ ਡੋਰਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ, ਤਾਂ ਕਿ ਅਸੀਂ ਆਸ-ਪਾਸ ਆਮ ਜਨਜੀਵਨ ਜੋ ਪ੍ਰਭਾਵਿਤ ਹੋ ਰਿਹਾ ਵਾ, ਉਸ ਚੀਜ਼ ਨੂੰ ਬਚਾ ਸਕੀਏ।